ਜਬਾਲ ਦੀ ਧਰਤੀ ਇੱਕ ਪਵਿੱਤਰ ਧਰਤੀ ਹੈ ਇੱਥੇ ਮਾਈ ਭਾਗੋ ਜੀ ਦਾ ਜਨਮ ਹੋਇਆ ਆ ਲਾਕਾ ਬਾਬਾ ਬੁੱਢਾ ਜੀ ਦਾ ਚਰਨਸ਼ੋਲਕ ਤੇ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਜਨਮ ਹੋਇਆ ਤੇ ਸਭ ਤੋਂ ਪਹਿਲੇ ਪ੍ਰਦਾਨ ਜੱਜਦਾਰ ਸੁਰਮੁਖ ਸਿੰਘ ਚਬਾਲ ਜੀ ਬਣੇ ਅੱਜ ਦੇਖ ਲਓ ਕਿੰਨੇ ਸਾਲ ਹੋ ਗਏ ਐ ਅਕਸ਼ੋਮਨੀ ਕਾਲੀ ਦਲ ਦਾ ਜਨਮ ਕਿਉਂ ਹੋਇਆ ਕਿਉਂ ਪਾਰਟੀ ਬਣਾਈ ਗਈ ਇਹਦੇ ਪਿੱਛੇ ਵੀ ਬਹੁਤ ਵੱਡਾ ਇਤਿਹਾਸ ਹੈ ਤੁਸੀਂ ਸਾਰੇ ਜਾਣਦੇ ਹੋ 1920 ਤੋਂ ਪਹਿਲੇ ਜਿਨ੍ਹਾਂ ਆਪਣੇ ਗੁਰੂ ਘਰ ਸੀ ਐਨਾ ਉਤੇ ਮਹੰਤਾਂ ਦਾ ਕਬਜ਼ਾ ਸੀ ਮਹੰਤ ਐਜੀਆਂ ਬੇਅਦਬੀਆਂ ਕਰਦੇ ਸੀ ਐਜੇ ਕੰਮ ਕਰਦੇ ਸੀ ਉੱਥੇ ਕਿ ਮੈਂ ਸਟੇਜ ਤੋਂ ਬਿਆਨ ਨਹੀਂ ਕਰ ਸਕਦਾ ਉਦੋਂ ਆਪਣੀ ਸੰਗਤ ਖੱਟੀ ਹੋਈ ਉਦੋਂ ਦੀ ਲੀਡਰਸ਼ਿਪ ਖੱਟੀ ਹੋਈ ਉਹਨਾਂ ਨੇ ਸੰਘਰਸ਼ ਕੀਤਾ ਤੇ ਗੁਰੂ ਘਰਾਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਇਆ ਜਿਹਦਾ ਉਜਾੜ ਕਰਾਇਆ 1920 ਵਿੱਚ ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਇੱਕ ਕਮੇਟੀ ਬਣਾਈਏ ਜਿਹਦਾ ਨਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੱਖਿਆ ਗਿਆ ਗੁਰੂ ਘਰਾਂ ਨੂੰ ਉਜਾੜ ਕਰਾਉਣ ਤੇ ਉਹਦੇ ਬਾਅਦ ਸੰਭਾਲਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਜਦੋਂ ਕਮੇਟੀ ਦੀ ਪਹਿਲੀ ਮੀਟਿੰਗ ਹੋਈ ਕਿੰਨੇ ਆਪਣੇ ਲੀਡਰ ਸੀ ਦੇਖੋ ਕਿੰਨੇ ਸੂਝਵਾਨ ਸੀ ਉਹਨਾਂ ਨੇ ਸੋਚਿਆ ਕਿ ਸਾਡੇ ਕੋਲੇ ਸਿਆਸੀ ਤਾਕਤ ਚਾਹੀਦੀ ਹੈ ਇੱਕ ਸਿਆਸੀ ਫੌਜ ਚਾਹੀਦੀ ਹੈ ਜਿਹੜੀ ਜੇ ਕੋਈ ਕੌਮ ਤੇ ਹਮਲਾ ਹੋਏ ਉਹ ਅੱਗੇ ਲੜ ਸਕੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮਹੀਨੇ ਬੰਦ ਬਾਅਦ श्रोमणी अकाली दल बनाया गया जिस दे प्रधान अपने नगर दे श्रोमणी अकाली दल कोई मामूली पार्टी नहीं है आसुरमिया पार्टी है देश की आजादी तो पहले भी देश में आजाद कराने वाले सब तो वर्बानियां सी आजादी के बाद भी ਇਹ ਕਿਸਾਨ ਵਾਸਤੇ ਲੜਾਈ ਲੜੀ ਗਰੀਬ ਵਾਸਤੇ ਲੜਾਈ ਲੜੀ ਕੌਮ ਵਾਸਤੇ ਲੜਾਈ ਲੜੀ ਬੇਇਨਸਾਫੀ ਦੇ ਖਿਲਾਫ ਲੜੀ ਦੇਸ਼ ਵਿੱਚ ਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ ਐਮਰਜੈਂਸੀ ਦੀ ਲੜਾਈ ਵਿੱਚ ਜਵਾਹਰ ਲਾਲ ਗਾਂਧੀ ਨੇ ਐਮਰਜੈਂਸੀ ਲਾਈ ਤਕਰੀਬਨ ਦੇਸ਼ ਵਿੱਚ 80 ਹਜ਼ਾਰ ਲੋਕਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਮੈਂ ਮਾਨਣਾ ਕਹਿੰਦਾ 60000 ਕੱਲੇ ਸ਼੍ਰੋਮਨੀ ਕਾਲੀ ਦਲ ਦੇ ਵਰਕਰ ਸੀ ਦੇਖੋ ਕਿੰਡੀ ਵੱਡੇ ਪੱਦਰ ਤੇ ਆਪਣੇ ਬੰਦਿਆਂ ਨੂੰ ਕੱਲੀ ਆ ਪਾਰਟੀ ਐ ਦੁਨੀਆ ਦੇਖ ਲੋ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਕਿਉਂ ਕਿਹਾ ਜਾਂਦਾ ਹੈ ਕਿਉਂਕਿ ਜਿਹੜੇ ਬਹਾਦਰ ਸੂਰਮੇ ਆ ਵਰਕਰ ਐ ਲੀਡਰ ਐ ਆਪਣੀ ਸ਼ਹਾਦਤਾਂ ਦੇਣ ਤੋਂ ਵੀ ਨਹੀਂ ਡਰਦੇ ਆਪਣੀ ਕੌਮ ਖਾਤਰ ਆਪਣੇ ਪੰਜਾਬ ਖਾਤਰ ਆਈ ਕਾਰਨ ਐ ਆਈ ਕਰਨ ਕਿ ਅੱਜ ਪੰਜਾਬ ਵਿੱਚ ਜੋ ਕੁਝ ਤੁਸੀਂ ਦੇਖ ਰਹੇ ਹੋ ਜੋ ਕੁਝ ਤੁਸੀਂ ਪ੍ਰਾਪਤ ਕਰ ਰਹੇ ਹੋ ਉਹ ਦੇਣ ਵਾਲਾ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਖਾਲਸਾ ਜੀ ਤੁਸੀਂ ਐ ਦਾਣਾ ਮੰਡੀ 'ਚ ਬੈਠੇ ਹੋ ਬਣਾਉਣ ਵਾਲਾ ਅਕਾਲੀ ਦਲ ਹੈ ਤੁਸੀਂ ਜਿਹੜੇ ਲਿੰਕ ਰੇਡਾਂ ਤੋਂ ਰੋਡਾਂ ਤੋਂ ਆਏ ਆਂ ਪੰਜਾਬ 'ਚ 80% ਲਿੰਕ ਕਰੋੜਾ ਅਕਾਲੀ ਦਲ ਨੇ ਬਣਾਈਆਂ ਦੂਜੀ ਗੱਲ ਤੁਹਾਡੇ ਟਿਊਬਲ ਕਨੈਕਸ਼ਨ ਜਿਹੜੇ ਅੱਜ ਤੋਦੇ ਬੰਬੀਆਂ ਨੂੰ ਖੁੱਲਾ ਪਾਣੀ ਵਰਤਦੇ ਹੋ ਜਿਹਦੇ ਕਰਕੇ ਅੱਜ ਝੋਨੇ ਤੇ ਨਰਮੇ ਤੇ ਆਪਣਾ ਕਣਕ ਹੁੰਦੀ ਹੈ ਉਹ ਬੰਬੀਆਂ ਤੁਸੀਂ ਚੈੱਕ ਕਰੋ ਆਪਣੇ ਬਜ਼ੁਰਗਾਂ ਤੋਂ ਕਿਹੜੀ ਸਰਕਾਰ ਸਾਨੂੰ ਕਨੈਕਸ਼ਨ ਮਿਲੇ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਤੁਸੀਂ ਜਾਣਦੇ ਹੋ ਟੋਟਲ ਪੰਜਾਬ ਵਿੱਚ 15 ਲੱਖ ਟਿਊਬਲ ਕਨੈਕਸ਼ਨ ਹੈ ਸਾਢੇ 13 ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ 13 ਲੱਖ ਬਿਜਲੀ ਮੁਫਤ ਕਰਨ ਵਾਲਾ ਵੀ ਅਕਾਲੀ ਦਲ ਆਟਾ ਦਾਲ ਦੇਣ ਵਾਲਾ ਵੀ ਅਕਾਲੀ ਦਲ ਛਕਨ ਸਕੀਮ ਲਿਆਉਣ ਵਾਲਾ ਵੀ ਅਕਾਲੀ ਦਲ ਬਜ਼ੁਰਗਾਂ ਨੂੰ ਪੈਨਸ਼ਨ ਦੇਣ ਵਾਲਾ ਵੀ ਅਕਾਲੀ ਦਲ ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ ਮੈਡੀਕਲ ਬੀਮਾ ਕਰਾਉਣ ਵਾਲਾ ਕਾਲੀ ਦਲ ਆ ਜਿਹੜੀ ਐਮਐਸਪੀ ਹੈ ਪਹਿਲੇ ਐਮਐਸਪੀ ਨਹੀਂ ਹੁੰਦੀ ਸੀ ਆਪਣੀ ਫਸਲਾਂ ਤੇ ਆਦਾ ਕਾਲੀ ਦਲ ਨੇ ਸੰਘਰਸ਼ ਕਰਕੇ ਐਮਐਸਪੀ ਦਵਾਈ ਪਰ ਦੁੱਖ ਲੱਗਦਾ ਹੈ ਦੁੱਖ ਲੱਗਦਾ ਜਦੋਂ ਆਪਾਂ ਛੋਟੀ ਛੋਟੀ ਗੱਲਾਂ ਆਂ ਜਾ ਕੇ ਝੂਠਾ ਝੂਠ ਨੂੰ ਦੇਖ ਕੇ ਆਪ ਆਪਣੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਇਹਦੇ ਪਿੱਛੇ ਇੱਕ ਵੱਡੀ ਸਾਜ਼ਿਸ਼ ਸੀ ਇਹ ਸਾਜ਼ਿਸ਼ ਦਿੱਲੀ ਵਾਲੇ ਪਾਰਟੀਆਂ ਨੇ ਕੀਤੀ ਹੁਣ ਸਾਰੀਆਂ ਚੀਜ਼ਾਂ ਸਾਹਮਣੇ ਆ ਗਈਆਂ ਤੁਸੀਂ ਦੇਖ ਲਓ 10 ਸਾਲ ਪਹਿਲਾਂ ਸਾਬ ਮੁੱਖ ਮੰਤਰੀ ਸੀ ਬੜੇ ਵੱਡੇ ਪੱਦਰ ਤੇ ਤਰੱਕੀ ਹੋ ਰਹੀ ਸੀ ਸੜਕਾਂ ਬਣੀਆਂ ਜਾਂਦੀਆਂ ਸੀ ਥਰਮਲ ਪਲਾਨ ਬਣੇ ਜਾਂਦੇ ਸੀ ਤੁਹਾਡੇ ਪਿੰਡਾਂ ਡਿਵੈਲਪਮੈਂਟ ਹੋ ਸੀ ਤਰਨਤਾਰਨ ਸ਼ਹਿਰ ਵਿਚ ਜੋ ਕੁਝ ਵੀ ਬਣਿਆ ਮੈਨੂੰ ਯਾਦ ਹੈ ਮੈਂ ਆਪ ਆਇਆ ਸੀ ਇੱਥੇ ਤੇ 150 ਕਰੋੜ ਰੁਪਏ ਦੇ ਕੇ ਗਿਆ ਸੀ ਸ਼ਹਿਰ ਵਾਸਤੇ ਤੇ ਅੱਜ ਸ਼ਹਿਰ ਦੀਆਂ ਸੜਕਾਂ ਦੇਖੋ ਤੇ ਸਾਰਾ ਡਿਵੈਲਪਮੈਂਟ ਦੇਖੋ ਅਕਾਲੀ ਦਲ ਨੇ ਕੀਤਾ ਮੈਨੂੰ ਯਾਦ ਹੈ ਮੇਰੇ ਕੋਲੇ ਮੈਂ ਆਪ ਸੀ ਬਿਜਲੀ ਦਾ 1.5 ਲੱਖ ਟਿਊਬਲ ਕਨੈਕਸ਼ਨ ਮੈਂ ਆਪ ਆਪਣੇ ਹੱਥੋਂ ਮੰਡਿਆ 2.5 ਲੱਖ ਮੁੰਡਿਆਂ ਨੂੰ ਸਰਕਾਰੀ ਨੌਕਰੀ ਦੇ ਨਾਲ ਅਕਾਲੀ ਦਲ 7 ਸਾਲਾਂ ਦੇ ਅੰਦਰ आ जड़े पुलिस मुलाजम बैठे हैं ती चेक कर लो साठ परसेंट पुलिस मुलाजमती है श्रोमणी अकाली दल सरकार ने किया पर जो इन्ह दिल्ली वाली पार्टी कांग्रेस के झाड़ू वाले ने देख कि इस तफान नकाली दल की ताकत न कि रोकिया जाए तो बेअदबिया का सिलसिला शुरू हो गया ਤੇ ਸਾਰਾ ਕੁਛ ਅਕਾਲੀ ਦਲ ਦੇ ਨਾਂ ਤੇ ਪਾ ਦਿੱਤਾ ਸਾਡੀ ਸਰਕਾਰ ਚ ਬੇਦਬੀ ਹੋਈ ਬੜਾ ਦੁੱਖ ਹੈ ਪਰ ਸਾਨੂੰ ਤੁਸੀਂ ਜਾਣਦੇ ਹੋ ਉਦੋਂ ਸਾਨੂੰ ਲੋਕਾਂ ਨੂੰ ਫੜਨ ਨੂੰ ਸਮਾਨੀ ਦਿੱਤਾ ਸਾਰਿਆਂ ਨੇ ਅਨੋੜਾ ਪਾ ਲਿਆ ਕੀ ਜੀ ਪੰਜਾਬ ਸਰਕਾਰ ਇਨਕੁਆਇਰੀ ਨਹੀਂ ਕਰੂਗੀ ਇਨਕੁਆਇਰੀ ਸੀਬੀਏ ਨੂੰ ਦੋ ਤੇ ਅੱਜ ਸਾਰੀ ਰੁਲਦੀ ਫਿਰਦੀ ਐ ਕੋਈ ਦੋਸ਼ੀ ਨਹੀਂ ਫੜਿਆ ਦੋ ਦੋ ਕੇਸ ਅਸੀਂ ਆਪਣੇ ਕੋਲੇ ਰੱਖੇ ਉਦੋਂ ਇੱਕ ਮੋਗੇ ਸੀ ਤੇ ਇੱਕ ਇੱਕ ਮੋਗੇ ਸੀ ਤੇ ਇੱਕ ਮਲੇਰ ਕੋਟਲੇ ਬੇਅਦਬੀ ਹੋਈ ਉਹ ਅਸੀਂ ਆਪ ਜਾਂਚ ਕੀਤੀ ਤੇ ਦੋਨਾਂ ਵਿੱਚ ਅਸੀਂ ਦੋਸ਼ੀਆਂ ਨੂੰ ਫੜ ਕੇ ਸਜ਼ਾ ਵੀ ਦਿਵਾ ਦਿੱਤੀ ਤੇ ਜਿਹੜੀ ਹੈਰਾਨੀ ਦੀ ਗੱਲ ਤੁਹਾਨੂੰ ਦੱਸਣਾ ਚਾਹਣਾ ਹੈ ਜਿਹੜਾ ਮਲੇਰ ਕੋਨੇ ਬੇਅਦਬੀ ਕੀਤੀ ਜਿਹੜਾ ਬੰਦਾ ਸੀ ਫੜਿਆ ਕੌਣ ਸੀ ਆਮ ਆਦਮੀ ਪਾਰਟੀ ਦਿੱਲੀ ਦਾ ਐਮ ਐਲ ਏ ਨਰੇਜ ਯਾਦਵ ਸੀ ਤੁਸੀਂ ਦੇਖ ਲਓ ਐਮ ਐਲ ਏ ਕਾ ਆਮ ਆਦਮੀ ਪਾਰਟੀ ਦਾ ਸੀ ਤੇ ਹੁਣ ਹੁਣ ਸੈਸ਼ਨ ਕੋਰਟ ਨੇ ਉਨ ਸਜ਼ਾ ਵੀ ਦੇ ਦਿੱਤੀ ਐ ਪਰ ਹੈਰਾਨੀ ਦੀ ਗੱਲ ਦੇਖੋ ਆ ਜਦੋਂ ਬਿੱਲ ਲੈ ਕੇ ਆਇਆ ਪਰਸੋਂ ਚ ਉਥੇ ਫਿਰ ਤੋਂ ਗੁੰਮਰਾਹ ਕਰਨ ਵਾਸਤੇ ਆ ਝਾੜੂ ਵਾਲੇ ਆ ਜਿਹੜਾ ਨਰੇਸ਼ ਯਾਦਵ ਮਲੇਰ ਕੋਟਲੇ ਵਿੱਚ ਉਹਦੇ ਵਕੀਲ ਕੌਣ ਸੀ ਦੋਨੋਂ ਪੰਜਾਬ ਸਰਕਾਰ ਦੇ ਅੱਜ ਦੇ ਮੰਤਰੀ ਉਹ ਵਕੀਲ ਸੀ ਇਹਦੇ ਹਰਜੋਤ ਬੈਂਸ ਇਹ ਜਿਹੜਾ ਹੈਗਾ ਦੂਜਾ ਹੈਗਾ ਹਰਪਾਲ ਚੀਮਾ ਦੋਨੋਂ ਇਹਦੇ ਵਕੀਲ ਜਦੋਂ ਇਹਨਾਂ ਦੇ ਵਕੀਲਾਂ ਨੂੰ ਪਤਾ ਲੱਗਿਆ ਕਿ ਸੈਸ਼ਨ ਕੋਰਟ ਨੇ ਸਜ਼ਾ ਦੇ ਦੇਣੀ ਹੈ 2024 ਦਸੰਬਰ ਸਜ਼ਾ ਹੋਈ ਹੈ 7 ਮਹੀਨੇ ਪਹਿਲੇ ਤੁਸੀਂ ਦੇਖ ਲਓ ਸਜ਼ਾ ਤੋਂ 1 ਮਹੀਨੇ ਪਹਿਲੇ ਕੇਜਰੀਵਾਲ ਨੇ ਪੰਜਾਬ ਦੇ ਡੀਸੀ ਨੂੰ ਕਿਹਾ ਉਹਨਾਂ ਨੇ ਬੁਲਾ ਕੇ ਜਿਹਨੇ ਦਰਖਾਸਤ ਦਿੱਤੀ ਸੀ ਉਸ ਬੰਦੇ ਤੋਂ ਦਰਖਾਸਤ ਵਾਪਸ ਕਰਾਈ ਤੇ ਡੀਸੀ ਨੂੰ ਕਿਹਾ ਤੁਸੀਂ ਸੈਸ਼ਨ ਕੋਰਟ ਵਿੱਚ ਦਰਖਾਸਤ ਦਿਓ ਕਿ ਆਹ ਕੇਸ ਅਸੀਂ ਵਿਡਰੋ ਕਰ ਰਹੇ ਹਾਂ ਬੇਅਦਬੀ ਦਾ ਕੇਸ ਵਿਡਰੋ ਕਰ ਰਹੇ ਹਾਂ ਪਰ ਮੈਂ ਸਿਰ ਝੁਕਦਾ ਸੈਸ਼ਨ ਜੱਜ ਦਾ ਜਿਹਨੇ ਸੈਸ਼ਨ ਜੱਜ ਨੇ ਦਰਖਾਸਤ ਦੇ ਬਾਵਜੂਦ ਉਹਨੇ ਲਿਖਿਆ ਆਰਡਰ ਵਿੱਚ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਾਨੂੰ ਦਰਖਾਸਤ ਦਿੱਤੀ ਕੇਸ ਵਾਪਸ ਲੈਣ ਵਾਸਤੇ ਪਰ ਇੰਨੇ ਸਬੂਤ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਖਿਲਾਫ ਹੈ ਕਿ ਮੈਂ ਉਹਨੂੰ ਸਜ਼ਾ ਦੇ ਰਿਹਾ ਹਾਂ ਤੁਸੀਂ ਇਹਨਾਂ ਦੀ ਬੇਸ਼ਰਮੀ ਹੋਰ ਦੇਖ ਲਓ ਕਿੰਡੀ ਵੱਡੀ ਬੇਸ਼ਰਮੀ ਸਜ਼ਾ ਹੋ ਗਈ ਦਸੰਬਰ ਵਿੱਚ 7 ਮਹੀਨੇ ਪਹਿਲੇ ਤੇ ਉਹਦੇ 15 ਦਿਨ ਬਾਅਦ ਦਿੱਲੀ ਦੇ ਇਲੈਕਸ਼ਨ ਦੀ ਟਿਕਟ ਦੇ ਦਿੱਤੀ ਉਹਨੂੰ ਨਰੇਸ਼ਾ ਨੂੰ ਟਿਕਟ ਹੀ ਦੇਤੀ ਉਹਦੇ ਬਾਅਦ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ ਦੱਸਣਾ ਚਾਹਣਾ ਜਿੰਨੀਆਂ ਬੇਅਦਬੀਆਂ ਹੋਈਆਂ ਉਹਦੇ ਪਿੱਛੇ ਤੇ ਸਹੀ ਜਾਂਚ ਹੋਏ ਆ ਝਾੜੂ ਵਾਲੇ ਨਿਕਲਣਗੇ ਕਿਉਂਕਿ ਇਹਨਾਂ ਦਿੱਲੀੋਂ ਯੂਪੀ ਤੋਂ ਇਹਨਾਂ ਤੋਂ ਏਰੀਆ ਤੋਂ ਇਹਨਾਂ ਦੇ ਵਰਕਰ ਲਿਆਂਦੇ ਆ ਜਿਨ੍ਹਾਂ ਦਾ ਕੰਮ ਹੀ ਪੰਜਾਬ ਵਿੱਚ ਗੜਬੜ ਕਰਨਾ ਹੈ ਉਵੇਂ ਹੀ ਤੁਸੀਂ ਪਿਛਲੇ ਦਿਨ ਅਸੀਂ ਕਹਿੰਦੇ ਸੀ ਕਿ ਸਾਰੀਆਂ ਪਾਰਟੀਆਂ ਸਿਆਸਤ ਕਰ ਰਹੀਆਂ ਤੇ ਬੇਅਦਬੀ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਪਰ ਕੋਈ ਸਾਡੂੰ ਮੰਦਾ ਨਹੀਂ ਸੀ ਆ ਪ੍ਰਗਟ ਸਿੰਘ ਨੇ ਜੇ ਕਾਂਗਰਸ ਦਾ ਐਮ ਐਲ ਏ ਹੈ ਉਹਨੇ ਵਿਧਾਨ ਸਭਾ ਚ ਕੀ ਥੋੜੇ ਦਿਨ ਪਹਿਲੇ ਪੰਜ ਸੱਤ ਦਿਨ ਪਹਿਲੇ ਕਿ ਮੈਂ ਕਾਂਗਰਸ ਦਾ ਐਮ ਐਲ ਏ ਮੈਂ ਅੱਜ ਸੱਚ ਬੋਲਣਾ ਚਾਹਣਾ ਹੈ ਸਾਡੀ ਪਾਰਟੀ ਨੇ ਦੋਸ਼ੀ ਫੜਨ ਦਾ ਨਿਸ਼ਾਨਾ ਨਹੀਂ ਸੀ ਸਾਡੀ ਪਾਰਟੀ ਨੇ ਸਿਆਸਤ ਕੀਤੀ ਆਮ ਕਾਂਗਰਸ ਦੇ ਐਮ ਐਲ ਏ ਕਹਿੰਦੇ ਆ ਸੁਖੀ ਜ਼ਿੰਦਾਵੇਂ ਨੇ ਆਪਣਾ ਟੀਵੀ ਤੇ ਬਿਆਨ ਦਿੱਤਾ ਸੁਖੀ ਜ਼ਿੰਦਾਵਾ ਕਹਿ ਰਿਹਾ ਕਿ ਐਸਆਈਟੀ ਮੀਟਿੰਗਾਂ ਵਿੱਚ ਮੈਂ ਹਾਂ ਬੈਠਾ ਹੁੰਦਾ ਸੀ ਸਾਡਾ ਨਿਸ਼ਾਨਾ ਦੋਸ਼ੀ ਫੜਨੇ ਨਹੀਂ ਸਿਆਸਤ ਕਰਨਾ ਸੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ ਮੈਂ ਬੇਨਤੀ ਕਰਨਾ ਛੋਣਾ ਯਾਰ ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਬਣੀ ਪਾਰਟੀ ਹੈ ਅਕਾਲੀ ਦਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣੀ ਹੈ ਕੌਣ ਦੀ ਰੱਖਿਆ ਕਰਨ ਵਾਸਤੇ ਬਣੀ ਐ ਕਾਲੀ ਦਲ ਦੇ ਵਰਕਰ ਇੱਕ ਇੱਕ ਵਰਕਰ ਜਾਨ ਦੇਸੇ ਦਾ ਗੁਰੂ ਵਾਸਤੇ ਤੇ ਸਾਡੇ ਤੇ ਝੂਠਾ ਇਲਜ਼ਾਮ ਲਾ ਕੇ ਲੋਕਾਂ ਨੇ ਮੰਨ ਲਿਆ ਤੇ ਕਿਹਨੇ ਇਲਜ਼ਾਮ ਲਾਇਆ ਜਿਨ੍ਹਾਂ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹਨਾਂ ਦੀ ਗੱਲਾਂ 'ਚ ਆ ਗਏ ਆ ਝਾੜੂ ਵਾਲਿਆਂ ਦੀ ਗੱਲਾਂ 'ਚ ਆ ਗਏ ਮੈਨੂੰ ਦੱਸ ਲੋ 10 ਸਾਲ ਹੋ ਗਏ ਇਹਨਾਂ ਦੀਆਂ ਸਰਕਾਰਾਂ ਇੱਕ ਵੀ ਕਾਲੀ ਵਰਕਰ ਦਾ ਲੀਡਰ ਦਾ ਨਾਮ ਦੱਸੋ ਕਿਹੜੇ ਪਰਚੇ 'ਚ ਹੈ ਝੂਠ ਝੂਠ ਹੀ ਹੁੰਦਾ ਹੈ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ ਹਾਂ ਬਚਾ ਲਓ ਪੰਜਾਬ ਨੂੰ ਬਚਾ ਲਓ ਪੰਜਾਬ ਨੂੰ ਜੋ 10 ਸਾਲਾਂ 'ਚ ਹਾਲਾਤ ਬਣੀਆਂ ਆਪਣੀ ਐਡਾ ਵੱਡਾ ਨੁਕਸਾਨ ਹੋ ਗਿਆ ਅੱਜ ਗੁੰਡਾਗਰਦੀ ਦਾ ਰਾਜ ਹੈ ਧੱਕੇ ਚੱਲੀ ਜਾਂਦੇ ਐ ਅੱਜ ਮੁੱਖ ਮੰਤਰੀ ਕੇਜਰੀਵਾਲਾ ਭਗਵੰਤ ਮਾਨ ਨਹੀਂ ਸਾਰੇ ਫੈਸਲੇ ਕੇਜਰੀਵਾਲ ਕਰਦਾ ਹੈ ਇਹਨਾਂ ਦੇ ਮੰਤਰੀ ਉੱਥੋਂ ਅੱਗੇ ਇੱਥੇ ਬਹਿ ਗਏ ਐ ਉਹਨਾਂ ਨੂੰ ਚਾਰ ਚਰਨ ਮਹਿਕਮੇ ਦਿੱਤੀਆਂ ਸਾਰੀ ਚੀਜ਼ ਉਹ ਚਲਾਉਂਦੇ ਐ ਆਪਾਂ ਵੋਟਾਂ ਪਾਈਆਂ ਸੀ ਬਦਲਾਅ ਵਾਸਤੇ ਐ ਜਾ ਬਦਲਾਅ ਚਾਹੁਣੇ ਅਕਾਲੀ ਦਲ ਤੁਹਾਡੇ ਬਜ਼ੁਰਗਾਂ ਨੇ ਬਣਾਈ ਐ ਮੈਥੋਂ ਗਲਤੀ ਹੋ ਸਕਦੀ ਹੈ ਕਿਸੇ ਹੋਲ ਲੀਡਰ ਤੋਂ ਵਰਕਰ ਤੋਂ ਗਲਤੀ ਹੋ ਸਕਦੀ ਹੈ ਪਰ ਸਜ਼ਾ ਕਾਲੀ ਦਲ ਨੂੰ ਨਹੀਂ ਮਿਲਣੀ ਚਾਹੀਦੀ ਅਕਾਲੀ ਦਲ ਹੈ ਤੇ ਪੰਜਾਬ ਹੈ ਤੁਸੀਂ ਦੇਖ ਲਓ ਹੁੰਦਾ ਆਪਣੇ ਬੱਚੇ ਬਾਹਰ ਵੀ ਨਹੀਂ ਜਾ ਸਕਦੇ ਆਸਟ੍ਰੇਲੀਆ ਨੇ ਵੀ ਬੰਦ ਕਰਤੇ ਕੈਨੇਡਾ ਨੇ ਵੀ ਬੰਦ ਕਰਤੇ ਜੇ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ ਹੈ ਅਕਾਲੀ ਦਲ ਦੀ ਸਰਕਾਰ ਲੈ ਕੇ ਆਉਣੀ ਪੈਣੀ ਹੈ ਆ ਨੌਜਵਾਨ ਬੈਠੇ ਆ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਹਾਨੂੰ ਜਿਮ ਦਿੰਦੇ ਜਾਂਦੇ ਸੀ ਹਰ ਪਿੰਡ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਸੀ ਸਾਰਾ ਕੁਝ ਬੰਦ ਹੈ ਵਰਲਡ ਕੱਪ ਕਬੱਡੀ ਕਰਾਉਂਦੇ ਸੀ ਸਾਰਾ ਕੁਝ ਬੰਦ ਹੈ ਪਸ਼ੂ ਮੇਲੇ ਕਰਾਉਂਦੇ ਸੀ ਸਾਰਾ ਕੁਝ ਬੰਦ ਹੈ ਥੋਡੇ ਕੋਲੇ ਕੋਈ ਕੰਮ ਹੁੰਦਾ ਤੁਸੀਂ ਸਾਡੇ ਵਰਕਰ ਕੋਲੇ ਜਹਦਾਰ ਕੋਲੇ ਚਲੇ ਜਾਂਦੇ ਸੀ ਨਾਲ ਦੇ ਨਾਲ ਕੰਮ ਹੁੰਦੇ ਸੀ ਅਫਸਰ ਕਰਦੇ ਸੀ ੱਟਕਾ ਕਰ ਨਹੀਂ ਸਕਦੇ ਸੀ ਪਰ ਜਦੋਂ ਦੇ ਕਪਾ ਇਹਨਾਂ ਨੂੰ ਲਿਆਂਦੇ ਦਿੱਲੀ ਵਾਲੀ ਪਾਰਟੀਆਂ ਨੂੰ ਅੱਜ ਲੁੱਟੀ ਜਾਂਦੇ ਆ ਆ ਜਿਹੜਾ 40 ਹਜ਼ਾਰ ਏਕੜ ਜ਼ਮੀਨ ਜਿਹੜੇ ਪੰਜਾਬ ਸਰਕਾਰ ਕਿਸਾਨਾਂ ਦੀ ਖੋਰੀ ਹੈ ਉਹਦੇ ਮਗਰ ਵੱਡੇ ਵੱਡੇ ਕੇਜਰੀਵਾਲ ਨੇ ਬਿਲਡਰਾਂ ਨਾਲ ਸੌਦਾ ਕਰ ਲਿਆ ਹੈ ਤਰਨਤਾਰਨ 'ਚ ਵੀ ਪਤਾ ਨਹੀਂ 100 200 ਕਿੱਲਾ ਲੈ ਰਹੇ ਐ ਲੁਧਿਆਣਾ 20000 ਕਿੱਲਾ ਲੈ ਰਹੇ ਐ ਉਹਨਾਂ ਨੂੰ ਪਤਾ ਹੈ ਕਿ ਡੇਢ ਸਾਲ ਰਹਿ ਗਿਆ ਹੁਣ ਡੇਢ ਸਾਲ ਵਿੱਚ ਅੱਗੇ ਤੋਂ ਕਿਸੇ ਨੇ ਵੋਟ ਨਹੀਂ ਪਾਉਣੀ ਪੈਸਾ ਇਕੱਠਾ ਕਰ ਲੋ ਵੱਡੇ ਵੱਡੇ ਬਿਲਡਰਾਂ ਨੂੰ ਸੌਦਾ ਕਰ ਲਿਆ ਤੇ ਥੋਡੀਆਂ ਜ਼ਮੀਨਾਂ ਖੋਣ ਤੇ ਲੱਗੇ ਐ ਪਰ ਮੈਂ ਆਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਦਾ ਕਰਦਾ ਪੰਜਾਬ ਦੀ ਜਨਤਾ ਨੂੰ ਇੱਕ ਇੰਚ ਜਮੀਨ ਨਹੀਂ ਦੇਣ ਦਿਲ ਉਹਨਾਂ ਨੂੰ ਕਬਜ਼ਾ ਕਰਨ ਦੇਵਾਂਗੇ ਕਿਉਂਕਿ ਜ਼ਿੰਮਵਾਰੀ ਆਪਣੀ ਹੈ ਸਾਰਿਆਂ ਦੀ ਅੱਜ ਬੜੀ ਖੁਸ਼ੀ ਦੀ ਗੱਲ ਹੈ ਆਜ਼ਾਦ ਗਰੁੱਪ ਜਿਹੜਾ ਇੱਕ ਉਹ ਸੂਰਮਿਆਂ ਦਾ ਗਰੁੱਪ ਆ ਜਿਨ੍ਹਾਂ ਨੇ ਜ਼ੁਲਮ ਦੇ ਸਲਾਦ ਲੜਾਈ ਲੜ ਕੇ ਇਹ ਸਰਕਾਰ ਦੇ ਲੜ ਕੇ ਤੱਕੇशाही ਦੇ ਖਿਲਾਫ ਲੜਾਈਆਂ ਲੜੀਆਂ ਆਪਣੇ ਸਰਪੰਚ ਵੀ ਚਦਾਏ ਐਮਸੀ ਵਿੱਚ ਦਾਏ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਆ ਸਾਰਾ ਗਰੁੱਪ ਸ਼੍ਰੋਮਣੀ ਕਾਲੀ ਦਲ ਵਿੱਚ ਅੱਜ ਸ਼ਾਮਲ ਹੋ ਰਿਹਾ ਮੈਂ ਖਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਜੀ ਆਇਆਂ ਕਹਿੰਦਾ ਸਾਡੇ ਪਰਿਵਾਰ ਦੇ ਲੋਕ ਸਿਗੇ ਪਰ ਬੜੀ ਖੁਸ਼ੀ ਹੈ ਕਿਉਂਕਿ ਅੱਜ ਲੋਡ ਸਾਰੇ ਪੰਜਾਬ ਦੇ ਲੋਕਾਂ ਨੂੰ ਹੈ ਅਕਾਲੀ ਦਲ ਨੂੰ ਤਗੜਾ ਕਰਕੇ ਆਪਣੀ ਸਰਕਾਰ ਲੈ ਕੇ ਆਉਣੀ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੇ ਜਿਹੜਾ ਲੀਡਰ ਚੁਣੇ ਆ ਬੀਪੀ ਸੁਖਵਿੰਦਰ ਕੌਰ ਰੰਧਾਵਾ ਜੀ ਉਹ ਆਪਣੇ ਵਿੱਚ ਬੈਠੇ ਆ ਵਿਚਾਰ ਕਰਕੇ ਵੀ ਗਏ ਆ ਇੱਕ ਪ੍ਰਿੰਸੀਪਲ ਇੰਨੇ ਸਾਲ ਸੇਵਾ ਕੀਤੀ ਇੰਨੇ ਬੱਚਿਆਂ ਨੂੰ ਪੜਾਇਆ ਅੱਜ ਲੋੜ ਹੈ ਕਾਲੀ ਦਲ ਨੂੰ ਐਜੇ ਸਿੱਖੀਤਾਂ ਦੀ ਐਜੇ ਪਰਿਵਾਰਾਂ ਦੀ ਜਿਹੜੇ ਨੇ ਸੇਵਾ ਕਰਕੇ ਉਹਨਾਂ ਨੇ ਪੂਰੀ ਜ਼ਿੰਦਗੀ ਸੇਵਾ ਕਰਕੇ ਉਹਨਾਂ ਨੇ ਆਪਣੀ ਜ਼ਿੰਦਗੀ ਪੂਰੀ ਨਿਭਾਈ ਅੱਜ ਉਹ ਆਪਣੀ ਸਿਆਸੀ ਜੀਵਨ ਪੋਲਿਟਿਕਸ ਦੀ ਸਿਆਸਤ ਦੀ ਇੱਕ ਸੇਵਾ ਹੈ ਜੇ ਬੰਦਾ ਸੇਵਾ ਕਰਨਾ ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਰਿਹਾ ਰਾਜ ਨਹੀਂ ਸੇਵਾ ਅਕਾਲੀ ਦਲ ਦੀ ਸਰਕਾਰ ਵਿੱਚ ਡਵੈਲਪਮੈਂਟ ਦੀ ਸੇਵਾ ਸੀ ਗਰੀਬਾਂ ਦੀ ਬਾਹ ਫੜਦੀ ਸੇਵਾ ਦੀ ਕਿਸਾਨੀ ਦੀ ਸੇਵਾ ਸੀ ਆ ਤੇ ਦੂਜੇ ਝਾੜੂ ਵਾਲੇ ਤੇ ਦਿੱਲੀ ਵਾਲੇ ਉਹ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੁਣ ਨਾ ਇਹਨਾਂ ਦੀਆਂ ਗੱਲਾਂ ਚਾਯੋ ਆ ਜਿਹੜਾ ਸੋਸ਼ਲ ਮੀਡੀਆ ਹੈ ਆ ਇੱਕ ਐਡਾ ਝੂਠ ਦਾ ਬਲੰਦਾ ਹੈ ਮੈਂ ਕਹਿਣਾ ਚਾਹਣਾ ਜੇ ਆ ਸੋਸ਼ਲ ਮੀਡੀਆ ਨਾ ਹੁੰਦਾ ਅਕਾਲੀ ਦਲ ਨੂੰ ਕੋਈ ਹਰਾ ਨਹੀਂ ਸਕਦਾ ਆ ਬੈਠੇ ਬੰਦੇ 5 500 ਬੰਦੇ ਬਿਠਾਏ ਆ ਆਪਣੇ ਭਗਵੰਤ ਮਾਨ ਨੇ ਆਪਣੇ ਦਤਰਾਂ ਦੇ ਕਾਂਗਰਸਾਂ ਨੇ ਰੋ 24 ਘੰਟੇ ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਤੁਹਾਡੇ ਮਨਾਂ 'ਚ ਜ਼ਹਿਰ ਪਾ ਰਿਹਾ ਹੈ ਪਰ ਹੁਣ ਆਪਾਂ ਦੇਖ ਲਿਆ ਸਾਰਾ ਇਤਿਹਾਸ ਸਾਹਮਣੇ ਆ ਹੁਣ ਨਾ ਐ ਜੀ ਗਲਤੀ ਕਰਿਓ ਆਪਣੇ ਆਪਣੇ ਹੁੰਦਾ ਹੈ ਬਾਹਰਲਾ ਬਾਹਰਲਾ ਹੀ ਹੁੰਦਾ ਹੈ ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਅਸੀਂ ਕੋਈ ਹੋਰ ਪੰਜਾਬ ਤੋਂ ਬਾਹਰ ਸੋਚ ਹੀ ਨਹੀਂ ਸਕਦੇ ਖਾਲਸਾ ਪੰਥ ਬਗੈਰ ਸੋਚ ਹੀ ਨਹੀਂ ਸਕਦੇ ਇਕੱਲੇ ਅਸੀਂ ਆ ਜਿਨ੍ਹਾਂ ਨੇ ਤੁਹਾਡੀ ਲੜਾਈ ਲੜੀ ਹੈ ਤੇ ਪੂਰੀ ਜ਼ਿੰਦਗੀ ਲੜਦੇ ਰਵਾਂਗੇ ਤੋਂ ਐਸ ਕਰਕੇ ਅਖੀਰ ਕੀ ਵਿੱਚ ਮੈਂ ਤੈਨੂੰ ਆਤ ਕਰਦਾ ਹੈ ਕਿ ਤੁਸੀਂ ਬਹੁਤ ਵੱਡਾ ਕਾਠ ਕੀਤਾ ਬੀਬੀ ਜੀ ਦੀ ਅਗਵਾਈ ਵਿੱਚ ਤੇ ਅੱਜ ਮੈਂ ਅਨਾਉਂਸ ਵੀ ਕਰਨਾ ਚਾਹਣਾ ਹੈ ਕਿ ਬੀਬੀ ਜੀ ਨੂੰ ਇਸ ਹਲਕੇ ਤਰਨ ਤਰਨ ਦਾ ਹਲਕਾ ਇੰਚਾਰਜ ਵੀ ਲਾਉਣੇ ਆ ਤੇ ਨਾਲੇ ਜਿਹੜਾ ਹੁਣ ਜਿਮਨੀ ਚੋਂ ਨਾਊਗੀ ਉਸ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਜੀ ਹੁਣ ਮੈਂ ਬੇਨਤੀ ਕਰਨਾ ਚਾਹਣਾ ਥੋਨੂੰ ਹੱਥ ਜੋੜ ਕੇ ਤੁਸੀਂ ਪੰਜਾਬ ਦੀ ਕੌਮ ਦੀ ਜੰਗ ਇੱਥੋਂ ਸ਼ੁਰੂ ਹੋ ਰਹੀ ਹੈ ਅੱਜ ਤੋਂ ਸ਼ੁਰੂ ਹੋ ਰਹੀ ਹੈ ਜਿਵੇਂ ਗਿੱਦੜਵਾ ਬਾਈਲੈਕਸ਼ਨ ਨੇ ਆਪਣੀ ਸਰਕਾਰ ਦਾ ਮੋੜ ਬਣਿਆ ਸੀ ਅਜਨਾਲਾ ਬਾਈਲੈਕਸ਼ਨ ਨੇ ਆਪਣੀ ਉਦੋਂ ਸਰਕਾਰ ਦਾ ਬੰਡ ਬਣਿਆ ਸੀ ਹੁਣ ਤਰਨਤਾਰਨ ਬਾਈਲੈਕਸ਼ਨ ਨੇ ਆਉਣ ਵਾਲੀ 2027 ਦੀ ਸ਼ੋਮਨੀ ਕਾਲੀ ਜਲਦੀ ਥੋਡੀ ਸਰਕਾਰ ਦਾ ਮੋੜ ਬਣੂਗਾ ਤੇ ਸਾਰੇ ਵਰਕਰਾਂ ਨੂੰ ਸਾਰੇ ਵਰਕਰਾਂ ਨੂੰ ਮੈਂ ਬੇਨਤੀ ਕਰਦਾ ਆ ਜਿਹੜੇ 2-3 ਮਹੀਨੇ ਇਲੈਕਸ਼ਨ ਚ ਘਰੇ ਨਾ ਬੈਠਿਓ ਆਪਾਂ ਇਲੈਕਸ਼ਨ ਜਿਤਨਾ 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 ਭਾਵੇਂ ਜਾਨ ਚਲੀ ਜਾਏ ਆਪਾਂ ਜਿਤਨਾ ਹੀ ਜਿਤਨਾ ਮੈਂ ਤੁਹਾਨੂੰ ਦੱਸਣਾ ਚਾਹਣਾ ਆ ਇੱਕ ਬਹੁਤ ਵੱਡੀ ਥੋੜੀ ਪ੍ਰਾਪਤੀ ਹੋਊਗੀ ਇੱਕ ਲਹਿਰ ਕਰਨ ਤਾਂ ਉਹ ਛਿੜੂ ਹੋਊਗੀ ਜਿਹੜੇ ਪੂਰੇ ਪੰਜਾਬ ਫੈਲ ਕੇ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਐ ਇਹਨਾਂ ਨੂੰ ਪੰਜਾਬ ਪਜਾਊਗੀ ਮੈਂ ਸਾਡੇ ਇੱਕ ਹੋਰ ਕਮੇਟੀ ਦੇ ਮੈਂਬਰ ਰਣਕੇਸ਼ ਸਾਹਿਬ ਇਹਨਾਂ ਦੀ ਡਿਊਟੀ ਮੈਂ ਪਾਰਟੀ ਤਰਫੋਂ ਲਾਉਣਾ ਹੈ ਕਿ ਪੂਰੀ ਕੈਂਪੇਨ ਦੇ ਉੱਤੇ ਇੰਚਾਰਜ ਹੋਣਗੇ ਰਣਕੇਸ਼ ਸਾਹਿਬ ਪੁਰਾਣੇ ਥੋੜੀ ਸੇਵਾਦਾਰ ਵੀ ਰਹੇ ਐ ਤੇ ਜਿਲ੍ਹਾ ਪ੍ਰਧਾਨ ਤੇ ਆਪਣੀ ਸਾਰੀ ਲੀਡਰਸ਼ਿਪ ਇੱਥੇ ਬੈਠੀ ਐ ਇਹਨਾਂ ਦੀ ਅਗਵਾਈ ਵਿੱਚ ਆ ਲੈ ਕੈਂਪੇਨ ਸ਼ੁਰੂ ਕਰੋ ਜਿੱਥੇ ਮੇਰੀ ਲੋੜ ਹੈ ਮੈਂ ਤੁਹਾਡੇ ਨਾਲ ਖੜਾ ਹਾਂ ਮੇਰਾ ਜ਼ਿੰਦਗੀ ਦਾ ਸੂਲ ਹੈ ਮੈਂ ਕਿਤੇ ਵਰਕਰਾਂ ਨੂੰ ਅੱਗੇ ਕਰਕੇ ਪਿੱਛੇ ਕਦੇ ਨਹੀਂ ਖੜਿਆ ਜਦੋਂ ਵੀ ਲੜਾਈ ਲੜੀ ਅੱਗੇ ਛਾਤੀ ਤਾਨ ਕੇ ਮੈਂ ਖੜਾ ਰਿਆ ਐ ਇਸ ਕਰਕੇ ਆਓ ਸ਼੍ਰੋਮਣੀ ਅਕਾਲੀ ਜਲਦੇ ਬਾਹਦਰ ਸੂਰ ਮਿਓ ਅੱਜ ਪਰਨ ਕਰ ਲੋ ਕੀ ਆਪਾਂ 2027 ਵਿੱਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਸਰਕਾਰ ਲੈ ਕੇ ਆਉਣਾ ਹੈ ਤੇ ਪੰਜਾਬ ਨੂੰ ਬਚਾਉਣਾ ਹੈ